ਇਸ ਦਾ ਇੱਕ ਛੋਟਾ ਜਿਹਾ ਚਮਚ ਤੁਹਾਨੂੰ 100 ਬਿਮਾਰੀਆਂ ਤੋਂ ਦੂਰ ਰੱਖੇਗਾ। ਇਹ ਤੁਹਾਡੀ ਡਾਈਜੈਸ਼ਨ ਨੂੰ ਵੀ ਇੰਪਰੂਵ ਕਰੇਗਾ, ਤੁਹਾਡੀ ਸਕਿਨ ਨੂੰ ਇੰਪਰੂਵ ਕਰੇਗਾ, ਵਾਲਾਂ ਵਿੱਚ ਸ਼ਾਈਨ ਲਿਆਵੇਗਾ, ਇਮਿਊਨਿਟੀ ਬੂਸਟ ਕਰੇਗਾ ਤੇ ਇੱਕ ਵਾਰ ਇਸ ਨੂੰ ਤੁਸੀਂ ਬਣਾ ਕੇ ਸਾਲ ਭਰ ਸਟੋਰ ਕਰਕੇ ਰੱਖ ਸਕਦੇ ਹੋ। ਮੈਂ ਗੱਲ ਕਰ ਰਹੀ ਹਾਂ ਇੱਕ ਬਹੁਤ ਹੀ ਟੇਸਟੀ ਤੇ ਹੈਲਦੀ Amlapachak ਦੀ, ਜੋ ਕਿ ਬਹੁਤ ਹੀ ਚਟਪਟਾ ਹੁੰਦਾ ਹੈ ਤੇ ਬੱਚੇ ਵੀ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਜਿਸ ਤਰ੍ਹਾਂ ਆਪਾਂ ਬਚਪਨ ਦੇ ਵਿੱਚ ਚਟਪਟੀਆਂ ਅੰਬ ਦੀਆਂ ਗੋਲੀਆਂ ਖਾਂਦੇ ਸਨ, ਸੇਮ ਇਸ ਦਾ ਟੇਸਟ ਉਹੀ ਹੈ। ਕਿਸ ਕਿਸ ਨੇ ਇਹ ਅੰਬ ਦੀਆਂ ਗੋਲੀਆਂ ਖਾਧੀਆਂ ਹਨ, ਜ਼ਰੂਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਬਹੁਤ ਹੀ ਆਸਾਨ ਤਰੀਕਾ ਹੈ ਇਸ ਨੂੰ ਬਣਾਉਣ ਦਾ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਲੋ ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਦਾ ਮਸਾਲਾ ਤਿਆਰ ਕਰਾਂਗੇ। ਇਸ ਦੇ ਵਿੱਚ ਇੱਕ ਵੱਡਾ ਚਮਚ ਆਪਾਂ ਸੌਂਫ ਦਾ ਐਡ ਕਰਾਂਗੇ ਤੇ 10 ਤੋਂ 15 ਇਸ ਦੇ ਵਿੱਚ ਕਾਲੀਆਂ ਮਿਰਚਾਂ ਐਡ ਕਰਾਂਗੇ ਤੇ ਇੱਕ ਵੱਡਾ ਚਮਚ ਆਪਾਂ ਇਸ ਦੇ ਵਿੱਚ ਸਾਬਤ ਜੀਰੇ ਦਾ ਐਡ ਕਰ ਲਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ, ਬਹੁਤ ਜ਼ਿਆਦਾ ਨਹੀਂ ਸਾੜਨਾ। ਜਸਟ ਜਦੋਂ ਇਸ ਦੇ ਵਿੱਚੋਂ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਪਈ ਤੇ ਆਪਾਂ ਇਸ ਨੂੰ ਗੈਸ ਤੋਂ ਉਤਾਰ ਲੈਣਾ ਹੈ। ਇਸ ਮਸਾਲੇ ਦੇ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਇਸ ਨੂੰ ਮੁਖਵਾਸ ਵੀ ਕਹਿ ਸਕਦੇ ਹੋ। ਬਹੁਤ ਹੀ ਜ਼ਿਆਦਾ ਜੰਮੀ ਬਣਦਾ ਹੈ। ਇੱਥੇ ਮੈਂ ਔਲੇ ਲਏ ਹਨ ਅੱਧਾ ਕਿਲੋ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਜਿਹੜੇ ਔਲੇ ਥੋੜ੍ਹੇ ਜਿਹੇ ਦਾਗੀ ਲੱਗਦੇ ਹਨ, ਇਹਨਾਂ ਨੂੰ ਆਪਾਂ ਕਰਦ ਦੇ ਨਾਲ ਸਾਫ਼ ਕਰ ਲਵਾਂਗੇ। ਇਹ ਦੇਖੋ, ਇੱਥੇ ਔਲੇ ਆਪਾਂ ਸਾਰੇ ਸਾਫ਼ ਕਰ ਲਏ ਹਨ, ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਏ ਹਨ। ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਇਹਨਾਂ ਨੂੰ ਆਪਾਂ ਥੋੜ੍ਹੇ ਮੋਟੇ ਵਾਲੀ ਸਾਈਡ ਤੋਂ ਕੱਦੂਕਸ ਕਰਨਾ ਹੈ। ਹੁਣ ਮੌਸਮ ਥੋੜ੍ਹਾ ਠੀਕ ਹੋ ਚੁੱਕਾ ਹੈ, ਧੁੱਪਾਂ ਲੱਗਣ ਲੱਗ ਪਈਆਂ ਹਨ। ਇਸ ਮੌਸਮ ਦੇ ਵਿੱਚ ਵੀ ਤੁਸੀਂ ਇਸ ਨੂੰ ਬਣਾਓਗੇ ਤੇ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਵੇਗਾ। ਜਦੋਂ ਜ਼ਿਆਦਾ ਧੁੰਦਾਂ ਪੈਂਦੀਆਂ ਹਨ, ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ ਇਸ ਨੂੰ ਸੁਕਾਉਣਾ। ਇਹ ਦੇਖੋ, ਇੱਥੇ ਜਿਹੜੇ ਔਲੇ ਹਨ ਉਹ ਸਾਰੇ ਆਪਾਂ ਕੱਦੂਕਸ ਕਰ ਲਏ ਹਨ। ਹੁਣ ਇੱਥੇ ਆਪਾਂ 2 ਬੀਟਰੂਟ, ਜਿਸ ਨੂੰ ਆਪਾਂ ਚੁਕੰਦਰ ਕਹਿੰਦੇ ਹਾਂ, ਉਹ ਛਿੱਲ ਕੇ ਇਸ ਦੇ ਵਿੱਚ ਐਡ ਕਰਾਂਗੇ। ਸਾਰਿਆਂ ਨੂੰ ਪਤਾ ਹੈ ਔਲਿਆਂ ਦੇ ਕੀ ਕੀ ਗੁਣ ਹਨ ਤੇ ਜਿਹੜੇ ਆਪਣੇ ਬੀਟਰੂਟ ਹੈ ਇਸ ਦੇ ਕਿੰਨੇ ਜ਼ਿਆਦਾ ਗੁਣ ਹਨ। ਇੱਥੇ ਆਪਾਂ ਬੀਟਰੂਟ ਨੂੰ ਵੀ ਛਿੱਲ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਵਾਂਗੇ। ਸੁੱਕਣ ਤੋਂ ਮਗਰੋਂ ਹੁਣ ਆਪਾਂ ਇਹਨਾਂ ਨੂੰ ਵੀ ਕੱਦੂਕਸ ਕਰ ਲਵਾਂਗੇ। ਇਹਨਾਂ ਨੂੰ ਆਪਾਂ ਮੋਟੇ ਸਾਈਡ ਤੋਂ ਹੀ ਕੱਦੂਕਸ ਕਰਨਾ ਹੈ, ਜਿਸ ਤਰ੍ਹਾਂ ਆਪਾਂ ਔਲਿਆਂ ਨੂੰ ਕੀਤਾ ਹੈ।
ਇਹ ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਇੰਨਾ ਜ਼ਿਆਦਾ ਟੇਸਟੀ ਹੁੰਦਾ ਹੈ ਕਿ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਤੁਸੀਂ ਇਸ ਨੂੰ ਡੇਲੀ ਦਾ 1 ਚਮਚ ਖਾਓਗੇ ਤਾਂ ਤੁਹਾਡੀ ਸਕਿਨ, ਹੇਅਰ ਦੇ ਵਿੱਚ ਤੁਹਾਨੂੰ ਇੰਪਰੂਵਮੈਂਟ ਜ਼ਰੂਰ ਦਿਸੇਗੀ। ਇਹ ਦੇਖੋ, ਇੱਥੇ ਸਾਰਾ ਆਪਾਂ ਜਿਹੜੇ ਬੀਟਰੂਟ ਹਨ ਉਹ ਵੀ ਕੱਦੂਕਸ ਕਰ ਲਏ ਹਨ। ਹੁਣ ਜਿਹੜਾ ਆਪਣਾ ਮਸਾਲਾ ਹੈ ਉਹ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਕੁੱਟ ਲਵਾਂਗੇ। ਮੈਂ ਇਸ ਨੂੰ ਸਿਲਵੱਟੇ ਦੇ ਵਿੱਚ ਹੀ ਕੁੱਟ ਰਹੀ ਹਾਂ, ਤੁਸੀਂ ਚਾਹੋ ਤਾਂ ਮਿਕਸੀ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ। ਬਸ ਇਸ ਦੇ ਵਿੱਚ ਆਪਾਂ 2-3 ਚੀਜ਼ਾਂ ਹੀ ਐਡ ਕਰਨੀਆਂ ਹਨ ਤੇ ਇਹ ਇੰਨਾ ਜ਼ਿਆਦਾ ਟੇਸਟੀ ਬਣੇਗਾ ਕਿ ਤੁਸੀਂ ਵਾਰ-ਵਾਰ ਇਸ ਨੂੰ ਬਣਾਓਗੇ ਤੇ ਖਾਓਗੇ। ਹੁਣ ਇੱਥੇ ਆਪਾਂ ਇੱਕ ਖੁੱਲ੍ਹੀ ਜਿਹੀ ਪਰਾਤ ਲਵਾਂਗੇ ਤੇ ਉਸ ਦੇ ਵਿੱਚ ਕੱਦੂਕਸ ਕੀਤੇ ਹੋਏ ਔਲੇ ਐਡ ਕਰ ਲਵਾਂਗੇ ਤੇ ਨਾਲ ਹੀ ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਆਪਣੇ ਬੀਟਰੂਟ। ਬੀਟਰੂਟ ਵੀ ਆਪਾਂ ਇਸ ਦੇ ਵਿੱਚ ਹੀ ਐਡ ਕਰ ਲੈਣੇ ਹਨ। ਹੁਣ ਥੋੜ੍ਹੇ ਜਿਹੇ ਆਪਾਂ ਇਸ ਦੇ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ, ਜਿਸ ਦੇ ਨਾਲ ਇਹਨਾਂ ਦਾ ਟੇਸਟ ਵੀ ਵਧੀਆ ਆਵੇਗਾ। ਪਹਿਲਾਂ ਆਪਾਂ ਛੋਟਾ ਜਿਹਾ ਇੱਕ ਅਦਰਕ ਦਾ ਟੁਕੜਾ ਲਵਾਂਗੇ ਤੇ ਉਸ ਨੂੰ ਵੀ ਕੱਦੂਕਸ ਕਰਕੇ ਇਸ ਦੇ ਵਿੱਚ ਐਡ ਕਰ ਲਵਾਂਗੇ। ਅਦਰਕ ਦੇ ਵੀ ਫਾਇਦੇ ਆਪਾਂ ਨੂੰ ਪਤਾ ਹਨ ਕਿ ਅਦਰਕ ਵੀ ਆਪਣੇ ਸਰੀਰ ਦੇ ਵਿੱਚ ਬਹੁਤ ਜ਼ਿਆਦੀਆਂ ਬਿਮਾਰੀਆਂ ਨੂੰ ਕਿਉਰ ਕਰਦਾ ਹੈ। ਇਨਫਲੇਮੇਸ਼ਨ ਵਗੈਰਾ ਦੀ ਪ੍ਰੋਬਲਮ ਹੋਵੇ ਜਾਂ ਡਾਈਜੈਸਟਿਵ ਸਿਸਟਮ ਦੀ ਕੋਈ ਪ੍ਰੋਬਲਮ ਹੋਵੇ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਆਪਾਂ ਇਸ ਨੂੰ ਕੱਦੂਕਸ ਕਰ ਲਿਆ ਹੈ। ਹੁਣ ਇਸ ਦੇ ਵਿੱਚ ਐਡ ਕਰਾਂਗੇ ਕੁੱਟਿਆ ਹੋਇਆ ਮਸਾਲਾ ਤੇ ਹੁਣ ਇੱਕ ਅੱਧਾ ਚਮਚ ਇਸ ਦੇ ਵਿੱਚ ਆਪਾਂ ਪਾਵਾਂਗੇ ਸਫੇਦ ਨਮਕ। ਇੱਥੇ ਮੈਂ ਸੈਂਦਾ ਨਮਕ ਯੂਜ਼ ਕਰ ਰਹੀ ਹਾਂ, ਤੁਸੀਂ ਸਫੇਦ ਨਮਕ ਵੀ ਯੂਜ਼ ਕਰ ਸਕਦੇ ਹੋ। ਤੇ ਅੱਧਾ ਚਮਚ ਇਸ ਦੇ ਵਿੱਚ ਕਾਲਾ ਨਮਕ ਐਡ ਕਰਾਂਗੇ ਤੇ ਨਾਲ ਐਡ ਕਰਾਂਗੇ ਇਸ ਨੂੰ ਹੋਰ ਚਟਪਟਾ ਬਣਾਉਣ ਦੇ ਲਈ 1 ਚਮਚ ਚਾਟ ਮਸਾਲਾ। ਆਮਲੇ ਕਾਫੀ ਜ਼ਿਆਦਾ ਖੱਟੇ ਹੁੰਦੇ ਹਨ, ਇਸ ਲਈ ਇਸ ਦੇ ਟੇਸਟ ਨੂੰ ਬੈਲੈਂਸ ਕਰਨ ਦੇ ਲਈ ਆਪਾਂ ਇਸ ਦੇ ਵਿੱਚ ਮਿਸ਼ਰੀ ਪਾਊਡਰ ਐਡ ਕਰਾਂਗੇ। ਮੈਂ ਇੱਥੇ 4 ਚਮਚ ਮਿਸ਼ਰੀ ਪਾਊਡਰ ਐਡ ਕੀਤਾ ਹੈ ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਆਪਾਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ ਤੇ ਉਸ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਪਾਊਡਰ ਬਣਾ ਕੇ ਤਿਆਰ ਕਰ ਲੈਣਾ ਹੈ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਬੀਟਰੂਟ, ਅਦਰਕ ਤੇ ਆਮਲਾ ਜਿਹੜਾ ਉਹ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀਆਂ ਚੀਜ਼ਾਂ ਆਪਣੀਆਂ ਮਿਕਸ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਇੱਕ ਦੋ ਬਰਤਨਾਂ ਦੇ ਵਿੱਚ ਪਾ ਕੇ ਸੁੱਕਣ ਲਈ ਰੱਖ ਦੇਵਾਂਗੇ। ਇੱਥੇ ਮੈਂ ਇਹਨਾਂ ਨੂੰ 3 ਪਲੇਟਾਂ ਦੇ ਵਿੱਚ ਪਾ ਲਿਆ ਹੈ। ਜਦੋਂ ਮੈਂ ਇਸ ਨੂੰ ਤਿਆਰ ਕੀਤਾ ਸੀ ਉਦੋਂ ਧੁੱਪ ਬਹੁਤ ਜ਼ਿਆਦਾ ਘੱਟ ਲੱਗਦੀ ਸੀ। ਇਸ ਨੂੰ ਮੈਂ ਪੱਖੇ ਦੇ ਥੱਲੇ ਪਾ ਕੇ ਹੀ ਸੁਕਾਇਆ ਹੈ। ਹੁਣ ਜਿਸ ਤਰ੍ਹਾਂ ਧੁੱਪਾਂ ਲੱਗਣ ਲੱਗ ਪਈਆਂ ਹਨ, ਤੁਸੀਂ ਇਸ ਟਾਈਮ 'ਤੇ ਵੀ ਇਸ ਨੂੰ ਬਣਾ ਸਕਦੇ ਹੋ। ਇਹ 2 ਤੋਂ 3 ਦਿਨ ਦੇ ਵਿੱਚ ਹੀ ਸੁੱਕ ਕੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਜਾਵੇਗਾ।
ਇਹ ਦੇਖੋ ਜੀ, ਹੁਣ ਇਹ ਮੈਨੂੰ 5 ਤੋਂ 7 ਦਿਨ ਲੱਗ ਗਏ ਸਨ ਇਸ ਨੂੰ ਸੁਕਾਉਣ ਲੱਗਿਆਂ ਤੇ ਸੁੱਕ ਕੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਯੰਮੀ ਤੇ ਟੇਸਟੀ। ਹੁਣ ਆਪਾਂ ਇਸ ਨੂੰ ਇੱਕ ਏਅਰ ਟਾਈਟ ਜਾਰ ਦੇ ਵਿੱਚ ਪਾ ਕੇ ਸਾਲ ਭਰ ਦੇ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜੇ ਤੁਸੀਂ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਵਾਲੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਲਓ ਜੀ, ਮੈਂ ਇਸ ਨੂੰ ਹੁਣ ਜਾਰ ਦੇ ਵਿੱਚ ਭਰ ਕੇ ਰੱਖ ਲਿਆ ਹੈ ਤੇ ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।